ਇਸ ਵੇਲੇ ਮੈਂ ਸ਼ੰਭੂ ਬਾਰਡਰ ਤੇ ਮੌਜੂਦ ਹਾਂ ਤੇ ਮੇਰੇ ਨਾਲ ਸਰਵਣ ਸਿੰਘ ਪੰਧੇਰ ਸਾਹਿਬ ਮੌਜੂਦ ਨੇ, ਜਿਹੜੇ ਲਗਾਤਾਰ ਕੇਐਮਐਮ ਜਿਹੜਾ ਮੋਰਚਾ, ਜਿਹਦੇ 'ਚ ਦਸ ਜਥੇਬੰਦੀਆਂ ਨੇ, ਲੀਡ ਕਰ ਰਹੇ ਨੇ ਮੋਰਚੇ ਨੂੰ। ਅੱਜ ਤੇਰਾਂ ਫਰਵਰੀ ਨੂੰ ਇੱਕ ਸਾਲ ਹੋ ਗਿਆ ਤੇ ਚੌਦਾਂ ਤਰੀਕ ਨੂੰ ਕੇਂਦਰ ਦੇ ਨਾਲ ਮੀਟਿੰਗ ਹੈ ਕਿਸਾਨਾਂ ਦੀ। ਪੰਧੇਰ ਸਾਹਿਬ, ਇੱਕ ਸਾਲ ਹੋ ਗਿਆ ਸੰਘਰਸ਼ ਲੜਦਿਆਂ ਨੂੰ ਇੱਥੇ, ਇੱਕ ਸਾਲ ਦੇ ਵਿੱਚ ਤੁਹਾਡਾ ਕੀ ਤਜਰਬਾ ਕਿ ਫੋ- ਦੋਨੋਂ ਫੋਰਮਾਂ ਨੇ ਕੀ ਖੋਇਆ, ਕੀ ਗਵਾਇਆ?
ਦੇਖੋ, ਉਦਾਂ ਤਾਂ ਐਨਾਲਿਸਿਸ ਕਰਨਾ ਹੋਵੇ ਤੇ ਵੱਡਾ ਕੰਮ ਹੈ, ਛੋਟਾ ਨਹੀਂ ਹੈ।
ਸ਼ਾਰਟ ਦੇ ਵਿੱਚ।
ਮੋਟੀ ਜੀ ਗੱਲ ਆ ਵੀ ਸਭ ਤੋਂ ਵੱਡੀ ਸਫਲਤਾ ਇਹਦੇ 'ਚ ਇਹ ਆ ਵੀ ਇੱਕ ਤਾਂ ਕਿਸਾਨ ਮਜ਼ਦੂਰ, ਕਿਸਾਨ ਸੀ, ਕਿਸਾਨ ਮਜ਼ਦੂਰ ਦੀ ਅਸੀਂ ਏਕਤਾ ਔਰ ਯੂਨਿਟੀ ਨੂੰ ਪੂਰੇ ਵਰਲਡ ਵਾਈਡ ਉਭਾਰਿਆ। ਐਰਕੀ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਆਦੀਵਾਸੀਆਂ ਦੀਆਂ ਮੰਗਾਂ ਨੂੰ ਅਸੀਂ ਉਭਾਰਿਆ। ਇਹ ਇਦੋਂ ਗਾਹਾਂ ਅਸੀਂ ਇਹ ਦੱਸਣ ਚ ਕਾਮਯਾਬ ਹੋ ਗਏ ਵੀ ਹਮਲਾ ਕੱਲਾ ਕਿਸਾਨੀ ਤੇ ਨਹੀਂ, ਮਜ਼ਦੂਰਾਂ ਤੇ ਨਹੀਂ, ਨੌਜਵਾਨਾਂ ਤੇ ਵੀ ਆ, ਕਾਰਪੋਰੇਟ ਪਾਲਿਸੀ ਦਾ। ਇਹ ਤੋਂ ਗਾਹਾਂ ਜਿਹੜੀ ਦੁਕਾਨਦਾਰੀ ਆ, ਜਿਹੜੀ ਜਿਹੜੀ ਸਾਡੇ ਨੂੰ ਅੱਡ ਕਰਕੇ ਰੱਖਦੇ ਆ, ਉਹ ਸਾਰੀ ਦੁਕਾਨਦਾਰੀ ਤੇ ਕਾਰਪੋਰੇਟ ਮਾਲਸ ਦਾ। ਤਾਂ ਅਸੀਂ ਆਖਿਆ ਵੀ ਕੁੱਲ ਭਾਰਤ ਦੇ ਲਘੂ ਉਦਯੋਗ ਨੂੰ ਨਾਲ ਲਾ ਲਓ, ਕੁੱਲ ਤੇ ਹਮਲਾ ਹੈਗਾ। ਇਹ ਗੱਲ ਲੋਕਾਂ 'ਚ ਅਸੀਂ ਲੈ ਗਏ, ਵਰਲਡ ਵਾਈਡ ਸਾਡੀਆਂ ਮੰਗਾਂ ਉੱਭਰ ਗਈਆਂ, ਵਿਰੋਧੀ ਧਿਰਾਂ ਦੇ ਚੋਣ ਮੈਨੀਫੈਸਟੋ ਵਿੱਚ ਪੈ ਗਈਆਂ, ਉਹਦੇ ਵਿੱਚ ਅਸੀਂ ਪਾਉਣ 'ਚ ਕਾਮਯਾਬ ਹੋ ਗਏ। ਔਰ ਇਹਦੇ ਨਾਲ ਦੀ ਨਾਲ ਜਿਵੇਂ ਇਹਨੂੰ ਅਸੀਂ ਅੰਦੋਲਨ ਨੂੰ ਖੜਾ ਕੀਤਾ, ਇਹਨੇ ਇੱਕ ਪੰਜਾਬ ਅੰਦਰ ਜਿਹੜੀ ਭਾਜਪਾ ਦੀ ਲਾਈਨ ਸੀ ਉਹਨੂੰ ਕੁੱਟਿਆ। ਸਾਡੇ ਨਾਲੋਂ ਹਰ ਤਬਕੇ ਨੂੰ ਅੱਡ ਕੀਤਾ ਜਾਂਦਾ ਸੀਗਾ, ਪਰ ਤੀਹ ਦੇ ਬੰਦ ਨੇ ਪੰਜਾਬੀਆਂ ਦਾ ਬੰਦ ਵਜੋਂ ਉੱਤਰ ਭਾਰਤ ਜਿਵੇਂ ਅੰਬਾਲਾ ਬੰਦ ਰਿਹਾ, ਚੰਡੀਗੜ੍ਹ ਬੰਦ ਰਿਹਾ, ਐਨ ਦਿਖਿਆ। ਰੇਲ ਰੋਕੋ ਬਹੁਤ ਵੱਡਾ ਸੀ, ਖਨੌਰੀ ਦੀ ਮਹਾ ਪੰਚਾਇਤ ਬਹੁਤ ਵੱਡੀ ਸੀਗੀ। ਸਭ ਤੋਂ ਵੱਡੀ ਗੱਲ ਹੈ ਕਿਸਾਨਾਂ ਦੇ ਵਿੱਚ ਏਕਤਾ, ਕਿਸਾਨ ਜਥੇਬੰਦੀਆਂ 'ਚ, ਕਿਸਾਨਾਂ ਦਾ ਸ਼ਬਦ ਨਹੀਂ, ਕਿਸਾਨ ਜਥੇਬੰਦੀਆਂ 'ਚ ਏਕਤਾ ਨਹੀਂ ਸੀ। ਉਸ ਏਕਤਾ ਨੂੰ ਵੀ ਅੱਜ ਨੇੜੇ ਲਾਉਣ ਦੇ ਵਿੱਚ ਇਹ ਅੰਦੋਲਨ ਸਫਲ ਹੋ ਰਿਹਾ। ਤੋ ਇਸ ਕਿਸਮ ਦੀਆਂ ਹੈਗੀਆਂ ਨੇ ਚੀਜ਼ਾਂ ਜਿਹੜੀਆਂ ਸਾਡੇ ਸਾਹਮਣੇ ਖੜ ਕੇ ਆਈਆਂ ਔਰ ਅਸੀਂ ਇੱਕ ਸਾਲ ਸਫਲਤਾ ਨਾਲ ਹੰਘਾਇਆ, ਇਹ ਲੋਕਾਂ ਦੇ ਸਹਿਯੋਗ ਨਾਲ ਹੀ ਆ ਔਰ ਗਾਹਾਂ ਵੀ ਲੋਕਾਂ ਦਾ ਸਹਿਯੋਗ ਮਿਲਦਾ ਰਹੇ, ਇਹਦੇ ਲਈ ਅਸੀਂ ਆਸ ਕਰਦੇ ਹਾਂ ਔਰ ਜੋ ਉਹਨਾਂ ਸਹਿਯੋਗ ਦਿੱਤਾ ਉਹਦੇ ਲਈ ਧੰਨਵਾਦ ਕਰਦੇ ਹਾਂ।
ਜੀ ਪੰਧੇਰ ਸਾਹਿਬ, ਲਗਭਗ ਦਿੱਲੀ ਵਾਲੇ ਅੰਦੋਲਨ ਦੇ ਬਰਾਬਰ ਦਾ ਹੀ ਅੰਦੋਲਨ ਹੋ ਗਿਆ ਟਾਈਮ ਵਾਈਜ਼। ਮਾਸ ਲੈਵਲ ਦੇ ਉੱਪਰ ਉਸ ਲੈਵਲ ਦਾ ਸਮਰਥਨ ਕਿਉਂ ਨਹੀਂ ਹੋਇਆ? ਕਿਸਾਨ ਜਥੇਬੰਦੀਆਂ ਨੇ ਇੱਕਦਮ ਜੁਆਇਨ ਕਿਉਂ ਨਹੀਂ ਕੀਤਾ? ਲੋਕ ਪਿੰਡਾਂ ਦੇ ਵਿੱਚੋਂ ਆਪ ਮੁਹਾਰੇ ਕਿਉਂ ਨਹੀਂ ਆਏ? ਬਹੁਤ ਵੱਡੀ ਗਿਣਤੀ ਅੰਦੋਲਨ ਦੇ ਵਿੱਚ, ਇਹੋ ਜਿਹੀ ਗੱਲ ਨਹੀਂ, ਪਰ ਜੋ ਸਪਿਰਿਟ ਪਹਿਲੇ ਅੰਦੋਲਨ ਦੇ ਵਿੱਚ ਸੀ, ਇਸ ਅੰਦੋਲਨ ਦੇ ਵਿੱਚ ਉਦਾਂ ਦੀ ਸਪਿਰਿਟ ਕਿਉਂ ਨਹੀਂ ਬਣ ਪਾਈ? ਤੁਸੀਂ ਆਪਣੇ ਲੈਵਲ ਤੇ ਕੀ ਦੇਖਦੇ ਹੋ?
ਇਹ ਦੇਖੋ, ਇਹ ਅੱਡ ਅੱਡ ਰੰਗ ਨੇ। ਜਦੋਂ ਅਸੀਂ ਇਹ ਸਮਝਦੇ ਹੈਗੇ ਆ ਜੇ ਜਿਹੜੀ ਸਾਡੀ ਆ ਇਹ ਅੰਦੋਲਨ ਨੇ ਲੋਕਾਂ ਦੀ ਖਨੌਰੀ ਵਾਲੀ ਬਾਰਡਰ ਤੇ ਪੰਜਾਬ ਬੰਦ ਨੇ, ਪੰਜਾਬ ਦੇ ਸਮਰਥਨ ਦੇ ਵਿੱਚ ਕੋਈ ਕਮੀ ਨਹੀਂ ਦਿਖੀ। ਇਹ ਅੰਦੋਲਨ ਦੇ ਵਿੱਚ ਉਤਰਾਅ ਤੇ ਚੜ੍ਹਾਅ ਆਉਂਦੇ ਆ। ਜਦੋਂ ਅੰਦੋਲਨ ਕੰਮਕਾਰ ਵਾਲੇ ਪੋਜੀਸ਼ਨ ਜਾਂਦਾ, ਉਦੋਂ ਓਨੀ ਗਿਣਤੀ ਨਹੀਂ ਰਹਿੰਦੀ ਹੈਗੀ। ਜਦੋਂ ਜਦੋਂ ਅੰਦੋਲਨ ਸਿਖਰਾਂ 'ਚ ਹੁੰਦਾ, ਉਦੋਂ ਉਹਦੀ ਬੁਲੰਦੀ ਮਿਲਦੀ ਆ। ਹਾਂ, ਇਸ ਅੰਦੋਲਨ ਨੂੰ ਪਿਛਲੇ ਅੰਦੋਲਨ ਦੇ ਵਿੱਚ ਜਿਹੜੇ ਕੋਈ ਜਥੇਬੰਦੀਆਂ 'ਚ ਆਪਸੀ ਵਖਰੇਵੇਂ ਆਏ, ਮਤਭੇਦ ਆਏ, ਉਹ ਵੀ ਸਾਹਮਣੇ ਪਏ, ਕਿਉਂਕਿ ਪਿਛਲੇ ਅੰਦੋਲਨ ਦੇ ਵਿੱਚ ਇਹ ਨਹੀਂ ਸੀ ਹੈਗਾ, ਉਸ ਕਰਕੇ ਇਹ ਚੀਜ਼ਾਂ ਸਾਹਮਣੇ ਆਈਆਂ।
ਕੱਲ ਮੀਟਿੰਗ ਸੀ, ਤੁਸੀਂ ਮੀਟਿੰਗ ਦੇ ਵਿੱਚ ਸ਼ਾਮਲ ਸੀ, ਉਸ ਮੀਟਿੰਗ ਦੀ ਇੱਕ ਤਰੀਕ ਫਿਰ ਅੱਗੇ ਪੈ ਗਈ। ਕਿਉਂ ਨਹੀਂ ਆਖਰ ਕੋਈ ਮਿਨੀਮਮ ਏਜੰਡੇ ਦੇ ਉੱਪਰ ਕਿਸਾਨ ਜਥੇਬੰਦੀਆਂ ਕਿਉਂ ਨਹੀਂ ਇਕੱਠੀ ਹੋ ਰਹੀਆਂ? ਕਾਰਨ ਕਾਰਨ ਇਹੋ ਜਿਹੇ ਵਿੱਚ ਕੀ ਕਾਰਨ ਹੈ? ਕਿਉਂਕਿ ਜਨਤਕ ਜਥੇਬੰਦੀਆਂ ਨੇ, ਲੋਕ ਜਥੇਬੰਦੀਆਂ ਨੇ, ਸਿਆਸੀ ਪਾਰਟੀਆਂ ਤਾਂ ਹੈ ਨਹੀਂ ਪੰਧੇਰ ਸਾਹਿਬ, ਵੀ ਐਡੀ ਕਿਹੜੀ ਵੱਡੀ ਵਿੱਚ ਗੱਲ ਹੈ ਜਿਹੜੀ ਗੱਲ ਦੀ ਜਿਹੜੀ ਗੁੰਝਲ ਹੈ ਉਹ ਗੁੰਝਲ ਖੁੱਲ੍ਹ ਨਹੀਂ ਰਹੀ ਹੈ?
ਇਹ ਦੋ ਗੱਲਾਂ ਦੇਖੋ, ਇਹਦੇ 'ਚ ਤਾਂ ਹੈ ਨਹੀਂ ਗਿਆ ਵੀ ਜਥੇਬੰਦੀਆਂ ਇਕੱਠੀਆਂ ਨਹੀਂ ਹੋ ਰਹੀਆਂ, ਯਤਨ ਨੇ ਨਾ। ਮੈਂ ਕਹਿੰਦਾ ਇਹੀ ਸਫਲਤਾ ਬਹੁਤ ਵੱਡੀ ਆ ਸਾਡੀ ਸਮਾਜਿਕ ਏਕਤਾ ਦੀ ਤੇ ਇਧਰ ਸਾਰੇ ਦੇਸ਼ ਦੇ ਸੰਗਠਨਾਂ ਦੀ ਏਕਤਾ ਦੀ। ਉਹਦੇ ਵਿੱਚ ਜਿਹੜੇ ਤੁਹਾਡੇ ਦੋ ਸਾਲ ਦੇ ਵਖਰੇਵੇਂ ਆ, ਉਹਨੂੰ ਸੀਂਦਿਆਂ ਵੀ ਸਮਾਂ ਲੱਗਦਾ ਵਾ, ਜਿਹੜੇ ਬੇਭਰੋਸਗੀਆਂ ਨੂੰ ਦੂਰ ਕਰਦਿਆਂ ਵੀ ਸਮਾਂ ਲੱਗਦਾ ਵਾ। ਔਰ ਜਦੋਂ ਕੋਈ ਇੱਕ ਚੀਜ਼ ਰੱਖਦਾ, ਉਹਦੇ ਬਾਰੇ ਵਿਸ਼ਲੇਸ਼ਣ ਫਿਰ ਉਹਦੇ ਫੋਰਮ 'ਚ ਜਾ ਕੇ ਹੋਣਾ ਹੁੰਦਾ, ਉਹ ਫੋਰਮ ਤੋਂ ਬਾਅਦ ਵਾਪਸੀ ਆਉਣੀ ਹੁੰਦੀ ਆ। ਅਸੀਂ ਜਿੰਨੀਆਂ ਮੀਟਿੰਗਾਂ ਜਿੰਨੀਆਂ ਮੀਟਿੰਗਾਂ ਕੀਤੀਆਂ ਵਾ, ਓਨੀਆਂ ਅਸੀਂ ਅਸੀਂ ਉਹਦੇ 'ਚ ਨੇੜੇ ਲੱਗੇ ਹੈਗੇ।
ਜੀ, ਸੋ ਸਰਵਣ ਸਿੰਘ ਪੰਧੇਰ ਆਪਣੇ ਨਾਲ ਸੀ, ਇਹਨਾਂ ਨੂੰ ਜਾਣਾ ਪੈ ਗਿਆ ਹੁਣ, ਤੇ ਹੋਰ ਬਹੁਤ ਗੱਲਾਂ ਨੇ ਜਥੇਬੰਦੀ ਦੀਆਂ ਜਿਹੜੀਆਂ ਸਮੇਂ-ਸਮੇਂ 'ਤੇ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ।